ਸੋ ਜੀ, ਮੈਂ ਹੁਣ ਡੀਆਈਜੀ ਬਠਿੰਡਾ ਰੇਂਜ ਤੋਂ ਟਰਾਂਸਫਰ ਹੋ ਕੇ ਆਇਆ ਇੱਥੇ ਤੇ ਇਸ ਇਲਾਕੇ ਨੂੰ ਮੈਂ ਬਹੁਤ ਹੀ ਚੰਗੀ ਤਰ੍ਹਾਂ ਜਾਣਦਾ। ਰੋਪੜ ਰੇਂਜ ਦੇ ਵਿੱਚ ਦੋ ਜ਼ਿਲ੍ਹਿਆਂ ਦਾ ਮੈਂ ਐਸਐਸਪੀ ਰਿਹਾ, ਫਤਿਹਗੜ੍ਹ ਸਾਹਿਬ ਤੇ ਮੋਹਾਲੀ ਦੇ ਵਿੱਚ। ਇੱਥੇ ਜਿਵੇਂ ਕਿ ਭਾਈ ਸਾਹਿਬ ਨੂੰ ਦੱਸਿਆ ਹੈ ਕਿ ਮੋਹਾਲੀ 'ਚ ਮੈਂ ਉਦੋਂ ਡਿਸਟ੍ਰਿਕਟ ਨਹੀਂ ਸੀ ਬਣਿਆ, ਉਦੋਂ ਐਸਪੀ ਵੀ ਰਿਹਾ, ਉਦੋਂ ਪਹਿਲਾਂ ਡੀਐਸਪੀ ਸੀ ਇੱਥੇ। ਸੋ ਲੋਕਾਂ ਦਾ ਬੜਾ ਪਿਆਰ ਮਿਲਿਆ, ਲੋਕਾਂ ਨੇ ਬੜੀ ਇਨਫੋਰਮੇਸ਼ਨ ਦਿੱਤੀ। ਸੋ ਜਿਹੜੇ ਹੁਣ ਸਾਡੀ ਟੀਮ ਹੈ ਇੱਥੇ, ਸਾਡੇ ਐਸਐਸਪੀ ਦੀਪਕ ਪਾਰਖ ਜੀ ਬਹੁਤ ਹੀ ਮਿਹਨਤੀ ਅਫਸਰ ਨੇ, ਬੜੀ ਹੀ ਮਿਹਨਤ ਨਾਲ ਜਿਹੜਾ ਕੰਮ ਕਰ ਰਹੇ ਨੇ। ਇਹਨਾਂ ਦੀ ਟੀਮ ਵੀ ਬਹੁਤ ਮਿਹਨਤੀ ਹੈ। ਡੀਆਈਜੀ ਦਾ ਤਾਂ ਕੰਮ ਹੁੰਦਾ ਹੈ ਉੱਪਰੋਂ ਨਾਲ ਸਪੋਰਟ ਕਰਨਾ, ਆਪਣੇ ਅਫਸਰਾਂ ਨੂੰ ਮੋਟੀਵੇਟ ਕਰਨਾ, ਹੱਲਾਸ਼ੇਰੀ ਦੇਣੀ, ਆਪਣੀ ਫੋਰਸ ਨੂੰ ਹੱਲਾਸ਼ੇਰੀ ਦੇਣੀ। ਸੋ ਜਿਹੜੀ ਟੀਮ ਇਹਨਾਂ ਦੀ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਜਿਵੇਂ ਕਿ ਮੇਰੇ ਧਿਆਨ ਦੇ ਵਿੱਚ ਸਵੇਰੇ ਦੀਪਕ ਹੋਰਾਂ ਨੇ ਲਿਆਂਦਾ, ਅਸੀਂ ਮੀਟਿੰਗ ਕੀਤੀ ਸੀ ਵੀ ਮੋਹਾਲੀ ਦੇ ਵਿੱਚ ਉਹ ਤਾਂ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਬਹੁਤੇ ਸਾਡੇ ਇਕਨੋਮਿਕ ਆਫੈਂਸਸ ਵਿੰਗ ਦੇ ਜਿਹੜੇ ਹੈਗੇ ਨੇ ਕੇਸਸ, ਉਹਨਾਂ ਵਾਲੇ ਪਾਸੇ ਵੀ ਅਸੀਂ ਪ੍ਰੋਪਰ ਜਿਹੜਾ ਧਿਆਨ ਦੇਵਾਂਗੇ। ਖਾਸ ਤੌਰ ਤੇ ਜਿਹੜਾ ਪੈਟੀ ਕ੍ਰਾਈਮ ਤੇ ਜਿਹੜਾ ਸਟਰੀਟ ਕ੍ਰਾਈਮ ਜਿਹੜਾ ਹੈ, ਤੇ ਉਹਦੇ ਵਾਲੇ ਪਾਸੇ ਵੀ ਹੋਰ ਅਸੀਂ ਨਾਲ ਮਿਹਨਤ ਕਰਾਂਗੇ। ਤੇ ਜਿਵੇਂ ਕਿ ਟ੍ਰੈਫਿਕ ਰੂਲਸ ਦੀ ਵੀ ਸਵੇਰੇ ਸਾਡੀ ਡਿਸਕਸ਼ਨ ਹੋਈ ਕਿ ਟ੍ਰੈਫਿਕ ਰੂਲਸ ਦੀ ਉਲੰਘਣਾ ਬੜੀ ਹੋ ਰਹੀ ਹੈ। ਇਹਨਾਂ ਨੇ ਬੜੀ ਵਧੀਆ ਮੁਹਿੰਮ ਚਲਾਈ ਹੈ ਕਿ ਡੇਲੀ ਤਕਰੀਬ ਚਾਰ ਚਾਰ ਪੰਜ ਪੰਜ ਸੌ ਜਿਹੜਾ ਇੱਥੋਂ ਦਾ ਚਲਾਨ ਹੁੰਦਾ, ਤੇ ਉਹਦੇ 'ਚ ਮੈਂ ਸਾਰੇ ਯੰਗਸਟਰ ਨੂੰ ਔਰ ਉਹਨਾਂ ਦੇ ਪੇਰੈਂਟਸ ਨੂੰ ਇਹ ਅਪੀਲ ਕਰਾਂਗਾ ਤੁਹਾਡੇ ਰਾਹੀਂ ਕਿ ਆਪਣੇ ਬੱਚਿਆਂ ਨੂੰ ਟ੍ਰੈਫਿਕ ਰੂਲਸ ਬਾਰੇ ਜਾਣਕਾਰੀ ਦੇਣ, ਕਿਉਂਕਿ ਜੁਰਮਾਨਾ ਬਹੁਤ ਜ਼ਿਆਦਾ ਹੁੰਦਾ ਔਰ ਕਈ ਵਾਰ ਐਕਸੀਡੈਂਟ ਹੁੰਦੇ ਆ। ਜਿਹੜੇ ਬੱਚੇ ਰੈਸ਼ ਡਰਾਈਵਿੰਗ ਕਰਦੇ ਨੇ, ਵਿਦਆਊਟ ਹੈਲਮਟ ਜਿਹੜੇ ਜਾ ਰਹੇ ਨੇ, ਤੇ ਉਹ ਜਾਨ ਨੂੰ ਖਤਰਾ ਹੁੰਦਾ। ਤੇ ਨਵੇਂ ਕਾਨੂੰਨ ਦੇ ਅਕੋਰਡਿੰਗਲੀ ਜਿਹੜੀ ਹੈ ਇਹਦੇ ਵਿੱਚ ਜੁਰਮਾਨਾ ਜ਼ਿਆਦਾ ਹੈ ਤੇ ਪੇਰੈਂਟਸ ਨੂੰ ਚਾਹੀਦਾ ਪਹਿਲਾਂ ਹੀ ਬੱਚਿਆਂ ਆਪਣਿਆਂ ਨੂੰ ਸਮਝਾ ਕੇ ਰੱਖਣ। ਜਿਵੇਂ ਕਿ ਮਾਨਯੋਗ ਡੀਜੀਪੀ ਸਾਹਿਬ ਨੇ ਹਦਾਇਤਾਂ ਕੀਤੀਆਂ ਨੇ ਸਾਰੀ ਪੰਜਾਬ ਪੁਲਿਸ ਨੂੰ ਕਿ ਸੰਪਰਕ ਮੁਹਿੰਮ ਬਣਾ ਕੇ ਰੱਖਣੀ ਹੈ, ਸੰਪਰਕ ਮੁਹਿੰਮ ਚਲਾ ਕੇ ਰੱਖਣੀ ਹੈ। ਸਾਡੀ ਇਸ ਰੇਂਜ ਦੇ ਵਿੱਚ ਵੀ ਚੱਲ ਰਹੀ ਹੈ। ਸਾਡੇ ਸਾਰੇ ਹੀ ਅਫਸਰ ਪਬਲਿਕ ਨਾਲ ਟਾਈਮ ਟੂ ਟਾਈਮ ਜਿਹੜੀਆਂ ਮੀਟਿੰਗਸ ਕਰ ਰਹੇ ਨੇ, ਉਹਦੇ ਵਿੱਚ ਪਬਲਿਕ ਦੀਆਂ ਅਸੀਂ ਤਕਲੀਫਾਂ ਸੁਣ ਰਹੇ ਹਾਂ ਵੀ ਤੁਸੀਂ ਆਪਣੇ ਸੁਜੈਸ਼ਨ ਦਿਓ, ਤੁਹਾਡੀ ਤਕਲੀਫ ਕੀ ਹੈ ਆ, ਤੇ ਉਹਨੂੰ ਜਿਹੜੀ ਪਹਿਲ ਦੇ ਆਧਾਰ ਤੇ ਮੀਟਿੰਗਾਂ ਕਰਕੇ ਨਾਲ ਹੱਲ ਕਰੀਏ। ਇਹਦੇ 'ਚ ਅਸੀਂ ਨਾਲ ਸਿਵਲ ਪ੍ਰਸ਼ਾਸਨ ਦੇ ਅਫਸਰਾਂ ਨੂੰ ਵੀ ਲੈ ਰਹੇ ਹਾਂ, ਮੀਡੀਆ ਨੂੰ ਵੀ ਨਾਲ ਲੈ ਰਹੇ ਹਾਂ। ਅੱਗੇ ਤੋਂ ਵੀ ਸਾਡੀਆਂ ਜਿਹੜੀਆਂ ਮੀਟਿੰਗਾਂ ਨੇ ਇਸ ਤਰ੍ਹਾਂ ਕੰਟੀਨਿਊ ਰਹਿਣਗੀਆਂ। ਮੈਂ ਵੀ ਹਰੇਕ ਜ਼ਿਲ੍ਹੇ ਦੇ ਵਿੱਚ ਜਾ ਕੇ ਮੀਟਿੰਗ ਕਰਾਂਗਾ। ਅਗਲੀ ਗੱਲ ਆਪਾਂ ਕਰਾਂਗੇ ਡਰੱਗਸ ਬਾਰੇ।
ਡਰੱਗਸ ਨੂੰ ਕੰਟਰੋਲ ਕਰਨ ਲਈ ਆਪਾਂ ਸਾਰਿਆਂ ਨੂੰ ਬੜੀ ਮਿਹਨਤ ਕਰਨ ਦੀ ਲੋੜ ਹੈ, ਪਬਲਿਕ ਨੂੰ, ਔਰ ਖਾਸ ਤੌਰ ਤੇ ਮੈਂ ਜ਼ਰੂਰ ਇਹ ਗੱਲ ਕਹਾਂਗਾ ਕਿ ਪੇਰੈਂਟਸ ਦਾ ਜਿਹੜਾ ਸਭ ਤੋਂ ਵੱਡਾ ਰੋਲ ਹੁੰਦਾ ਹੈ ਆਪਣੇ ਬੱਚੇ ਨੂੰ ਡਰੱਗ ਤੋਂ ਬਚਾਉਣਾ। ਸੋ ਜਿਹੜੇ ਪੇਰੈਂਟਸ ਨੇ ਕਈ ਵਾਰ ਅਣਗੌਲਿਆ ਕਰ ਜਾਂਦੇ ਨੇ, ਆਪਣੇ ਬੱਚੇ ਵੱਲ ਧਿਆਨ ਨਹੀਂ ਦਿੰਦੇ, ਔਰ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਬੱਚਾ ਕਿੱਥੋਂ ਨਸ਼ਾ ਲੈ ਕੇ ਆਉਂਦਾ ਹੈ, ਕਿਹੜੀ ਦੁਕਾਨ ਤੋਂ ਲੈ ਕੇ ਆਉਂਦਾ ਹੈ, ਕਿਹੜੇ ਸਪਲਾਇਰ ਤੋਂ ਲੈ ਕੇ ਆਉਂਦਾ, ਉਹਦੇ ਬਾਰੇ ਪੁਲਿਸ ਨੂੰ ਇਨਫੋਰਮੇਸ਼ਨ ਨਹੀਂ ਦਿੰਦੇ। ਸੋ ਮੈਂ ਤੁਹਾਡੇ ਰਾਹੀਂ ਪਬਲਿਕ ਨੂੰ ਅਪੀਲ ਕਰਾਂਗਾ ਕਿ ਆਪਣੇ ਬੱਚਿਆਂ ਵੱਲ ਪੂਰਾ ਖਿਆਲ ਦਿਓ ਤੇ ਜਿੱਥੇ ਵੀ ਕਿਤੇ ਉਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਫਲਾਣੀ ਫਲਾਣੀ ਥਾਂ ਤੋਂ ਨਸ਼ਾ ਲੈ ਕੇ ਆਉਂਦੇ ਨੇ, ਤੇ ਅਸੀਂ ਉਹਨਾਂ ਦੇ ਖਿਲਾਫ, ਉਹਨਾਂ ਸਮਗਲਰਾਂ ਦੇ ਖਿਲਾਫ ਸਾਨੂੰ ਇਨਫੋਰਮੇਸ਼ਨ ਦੇਣ, ਅਸੀਂ ਸੀਕਰੇਟ ਇਹਨਾਂ ਦੇ ਨਾਂ ਰੱਖਾਂਗੇ ਤੇ ਤੁਰੰਤ ਜਿਹੜੇ ਐਕਸ਼ਨ ਲੈ ਕੇ ਉਹਨਾਂ ਨੂੰ ਅੱਗੇ ਅਸੀਂ ਭੇਜਾਂਗੇ। ਸਾਡੀ ਪੁਲਿਸ ਨੇ ਪਹਿਲਾਂ ਵੀ ਬੜੀ ਰਿਕਵਰੀ ਕੀਤੀ ਹੈ ਮੋਹਾਲੀ ਪੁਲਿਸ ਨੇ, ਤੇ ਹੋਰ ਵੀ ਅਸੀਂ ਨਾਲ ਜਿਹੜੀ ਮਿਹਨਤ ਕਰਾਂਗੇ। ਇੱਕ ਜਿਵੇਂ ਐਸਐਸਪੀ ਸਾਹਿਬ ਨੇ ਮੁਹਿੰਮ ਚਲਾਈ ਹੈ ਇੱਥੇ ਕਿਰਾਏਦਾਰਾਂ ਬਾਰੇ ਤੇ ਸਰਵੈਂਟਸ ਦੀ ਵੈਰੀਫਿਕੇਸ਼ਨ ਬਾਰੇ, ਮੈਂ ਉਹਦੇ ਵਿੱਚ ਹੀ ਨਾਲ ਐਡੀਸ਼ਨ ਕਰਾਂਗਾ ਕਿ ਕਿਰਾਏਦਾਰ ਜਿਹੜੇ ਵੀ ਰੱਖੇ ਜਾਂਦੇ ਨੇ ਉਹਨਾਂ ਦੀ ਬਕਾਇਦਾ ਪੁਲਿਸ ਤੋਂ ਵੈਰੀਫਿਕੇਸ਼ਨ ਕਰਾਉਣ, ਜਿਹੜੇ ਸਰਵੈਂਟ ਨੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣ। ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਕੋਈ ਕ੍ਰਿਮੀਨਲ ਬੰਦਾ ਰਹਿੰਦਾ ਔਰ ਉਹਨਾਂ ਨੇ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਈ ਹੋਈ, ਤੇ ਜਦੋਂ ਅਸੀਂ ਫੜ ਲਾਂਗੇ, ਸਾਨੂੰ ਪਤਾ ਲੱਗੇਗਾ ਇੱਥੇ ਕ੍ਰਿਮੀਨਲ ਬੰਦੇ ਰਹਿੰਦੇ ਨੇ, ਤਾਂ ਅਸੀਂ ਉਹਨਾਂ ਦੇ ਖਿਲਾਫ ਜਿਹੜੇ ਆ ਸਟ੍ਰਿਕਟ ਐਕਸ਼ਨ ਲਵਾਂਗੇ ਕਿ ਉਹਨਾਂ ਨੇ ਉਸ ਬੰਦਿਆਂ ਨੂੰ ਪਨਾਹ ਕਿਉਂ ਦਿੱਤੀ ਹੋਈ। ਸੋ ਮੈਂ ਸਾਰੀ ਰੋਪੜ ਰੇਂਜ ਦੇ ਨਿਵਾਸੀਆਂ ਨੂੰ ਅਪੀਲ ਕਰਾਂਗਾ ਕਿ ਪੁਲਿਸ ਤੁਹਾਡੀ ਹੈ, ਤੁਹਾਡੀ ਦੋਸਤ ਹੈ, ਤੁਹਾਡੇ ਸਹਿਯੋਗ ਦੀ ਲੋੜ ਹੈ। ਜਿਵੇਂ ਪਹਿਲਾਂ ਸਾਨੂੰ ਸਹਿਯੋਗ ਦਿੰਦੇ ਰਹੇ ਨੇ, ਇਸੇ ਤਰੀਕੇ ਸਾਨੂੰ ਸਹਿਯੋਗ ਦੇਣ ਤਾਂ ਕਿ ਆਪਾਂ ਹਰੇਕ ਕ੍ਰਾਈਮ ਦੇ ਉੱਤੇ ਜਿਹੜਾ ਕੰਟਰੋਲ ਕਰੀਏ। ਉਹ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ, ਪ੍ਰੈਸ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ। ਤਾਂ ਮੈਂ ਤੁਹਾਨੂੰ ਵੀ ਨਾਲ ਅਪੀਲ ਕਰਾਂਗਾ ਕਿ ਜਿੱਥੇ ਤੁਹਾਨੂੰ ਕੋਈ ਮਾੜੇ ਅਨਸਰਾਂ ਬਾਰੇ ਜਾਂ ਡਰੱਗਸ ਬਾਰੇ, ਹੋਰ ਵੀ ਕਿਸੇ ਤਰ੍ਹਾਂ ਦੇ ਕ੍ਰਾਈਮ ਬਾਰੇ ਜਿੱਥੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਕਿ ਉਹ ਸਾਡੇ ਨਾਲ ਸਾਂਝੀ ਕਰੋ ਤਾਂ ਕਿ ਆਪਾਂ ਉਹਨਾਂ ਬੰਦਿਆਂ ਦੇ ਖਿਲਾਫ ਐਕਸ਼ਨ ਲਈਏ ਤੇ ਵਧੀਆ ਜਿਹੜੀ ਇਹ ਸੁਸਾਇਟੀ ਸਿਰਜੀਏ। ਤੇ ਟ੍ਰੈਫਿਕ ਬਾਰੇ ਮੈਂ ਜ਼ਰੂਰ ਲੋਕਾਂ ਨੂੰ ਦੁਬਾਰਾ ਫਿਰ ਇਹੀ ਗੱਲ ਕਹਾਂਗਾ ਕਿ ਟ੍ਰੈਫਿਕ ਰੂਲਸ ਦੀ ਪਾਲਣਾ ਕਰੀਏ। ਆਮ ਤੌਰ ਤੇ ਵੇਖਿਆ ਗਿਆ ਕਿ ਸਾਡੇ ਟ੍ਰੈਫਿਕ ਦੇ ਵਿੱਚ ਬਹੁਤ ਹੀ ਜ਼ਿਆਦਾ ਐਕਸੀਡੈਂਟ ਹੋ ਰਹੇ ਨੇ। ਮੋਹਾਲੀ ਦੇ ਵਿੱਚ ਇੰਟਰਨੈਸ਼ਨਲ ਏਅਰਪੋਰਟ ਬਣਨ ਕਰਕੇ ਟ੍ਰੈਫਿਕ ਅੱਗੇ ਨਾਲੋਂ ਜ਼ਿਆਦਾ ਵਧੀ ਹੈ। ਟਰਾਈ ਸਿਟੀ ਹੋਣ ਕਰਕੇ ਜਿੰਨੇ ਵੀ ਲੋਕ, ਕੋਈ ਕਿਸੇ ਨੇ ਦਿੱਲੀ ਨੂੰ ਜਾਣਾ, ਹਿਮਾਚਲ ਜਾਣਾ ਹੈ, ਅੱਗੇ ਜੇ ਐਂਡ ਕੇ ਜਾਣਾ ਹੈ, ਤੇ ਮੋਹਾਲੀ ਹੀ ਇਹ ਮੇਨ ਰੋਡ ਹੈਗੇ ਨੇ ਜਿੱਧਰ ਦੀ ਜਾ ਰਹੇ ਨੇ। ਸੋ ਇੱਧਰਲੇ ਪਾਸੇ ਪੂਰਾ ਧਿਆਨ ਦੇਣ, ਟ੍ਰੈਫਿਕ ਰੂਲਸ ਦੀ ਪਾਲਣਾ ਕਰੀਏ। ਖਾਸ ਤੌਰ ਤੇ ਜਿਹੜੀ ਧੁੰਦ ਪੈ ਰਹੀ ਹੈ ਹੁਣ ਸਿਆਲਾਂ ਦੇ ਵਿੱਚ, ਉਹਨਾਂ 'ਚ ਐਕਸੀਡੈਂਟ ਬਹੁਤ ਹੁੰਦੇ ਨੇ। ਲੋਕ ਬੜਾ ਸੇਫਟੀ ਨਾਲ ਜਿਹੜੇ ਆਪਣੇ ਵਹੀਕਲ ਚਲਾਉਣ।
ਬਸ ਮੈਂ ਤਾਂ ਇਹੋ ਬੇਨਤੀ ਕਰਨੀ ਸੀ ਤੁਹਾਨੂੰ ਕਿ ਤੁਹਾਡੇ ਸਹਿਯੋਗ ਦੀ ਤੇ ਪਬਲਿਕ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਰੂਰਤ ਹੈ। ਸਾਡੇ ਤਿੰਨੋਂ ਹੀ ਐਸਐਸਪੀ ਬਹੁਤ ਮਿਹਨਤੀ ਅਫਸਰ ਨੇ, ਬੜੀ ਵਧੀਆ ਇਹਨਾਂ ਨੇ ਮੁਹਿੰਮ ਚਲਾਈ ਹੈ। ਇਸੇ ਤਰੀਕੇ ਹੀ ਅਸੀਂ ਇਹਨਾਂ ਨੂੰ ਕੰਟੀਨਿਊ ਰੱਖਾਂਗੇ। Thank you. ਹੋਰ ਤੁਸੀਂ ਦੱਸੋ ਕੋਈ ਪੁੱਛਣਾ?
ਟ੍ਰੈਫਿਕ ਪੁਲਿਸ ਦੀ ਬਹੁਤ ਘਾਟ ਹੈ ਮੋਹਾਲੀ।
ਅਸੀਂ ਸਵੇਰੇ ਹੀ ਡਿਸਕਸ ਕੀਤਾ ਜੀ, ਸਾਡੇ ਪੀਸੀਆਰ ਦੇ ਵਿੱਚ ਸਾਡੇ ਕੋਲ ਵਹੀਕਲ ਹੈ ਨੇ, ਬਟ ਮੈਨ ਪਾਵਰ ਦੀ ਥੋੜ੍ਹੀ ਜਿਹੀ ਸਾਡੇ ਕੋਲ ਸ਼ਾਰਟੇਜ ਹੈ। ਉਹ ਮੈਂ ਮਾਨਯੋਗ ਡੀਜੀਪੀ ਸਾਹਿਬ ਨਾਲ ਵੀ ਅੱਜ ਡਿਸਕਸ ਕਰਕੇ ਆਇਆ ਤੇ ਡੀਜੀਪੀ ਸਾਹਿਬ ਨੇ ਵੀ ਛੋਟੀ ਦਿੱਤੀ ਹੋਈ ਹੈ ਕਿ ਅਸੀਂ ਤੁਹਾਨੂੰ ਬਹੁਤ ਹੀ ਜਲਦੀ ਹੋਰ ਫੋਰਸ ਜਿਹੜੀ ਦੇਵਾਂਗੇ। ਇਸੇ ਤਰੀਕੇ ਹੀ ਸਾਨੂੰ ਡੀਜੀਪੀ ਸਾਹਿਬ ਨੇ ਮੋਹਾਲੀ ਡਿਸਟ੍ਰਿਕਟ ਨੂੰ ਖਾਸ ਤੌਰ ਤੇ ਤਕਰੀਬਨ ਗਿਆਰਾਂ ਕਰੋੜ ਰੁਪਇਆ ਮੁਹੱਈਆ ਕਰਵਾਇਆ ਹੁਣੇ, ਜਿਹੜੇ ਕਿ ਅਸੀਂ ਨਵੀਂ ਟੈਕਨੀਕ ਦੇ ਜਿਹੜੇ ਕੈਮਰੇ ਲਾ ਰਹੇ ਹਾਂ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ। ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਕੈਮਰਿਆਂ ਰਾਹੀਂ ਚਲਾਨ ਹੋ ਜਾਂਦੇ ਨੇ, ਜਿਹੜਾ ਬੰਦਾ ਓਵਰ ਸਪੀਡ 'ਤੇ ਚੱਲਦਾ ਹੈ, ਰੈਸ਼ ਡਰਾਈਵਿੰਗ ਹੈ, ਉਹਦੇ ਬਾਰੇ ਪਤਾ ਚੱਲ ਜਾਏਗਾ। ਉਹ ਸਾਡੇ ਸਾਰੇ ਹੀ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਬਹੁਤ ਹੀ ਜਲਦੀ ਅਸੀਂ ਉਹਨੂੰ ਕੰਪਲੀਟ ਕਰਾਂਗੇ ਤੇ ਚਾਲੂ ਹੋ ਜਾਣਗੇ। ਉਹਦੇ 'ਚ ਮਾਨਯੋਗ ਡੀਜੀਪੀ ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਉਹ ਆ ਕੇ ਇਸ ਜਿਹੜੀ ਸਾਡੀ ਇਹਦਾ ਉਦਘਾਟਨ ਕਰਨਾ।
ਚਲੋ ਸਰ, ਅੱਜ ਵੀ ਇੱਕ ਵੱਡੀ ਸਫਲਤਾ ਮੋਹਾਲੀ ਪੁਲਿਸ ਨੂੰ ਮਿਲੀ ਹੈ, ਦੋ ਗੈਂਗਸਟਰ ਫੜੇ ਗਏ ਨੇ। ਕਿਸ ਤਰ੍ਹਾਂ ਵੇਖਦੇ ਹੋ ਕਿ ਕੋਆਰਡੀਨੇਸ਼ਨ, ਕਿਉਂਕਿ ਪਿਛਲੇ ਲਗਾਤਾਰ ਅ, ਸਰ ਦੇ ਟਾਈਮ ਦੇ ਵਿੱਚ ਕਈ ਵੱਡੇ ਗੈਂਗਸਟਰ, ਅੱਜ ਵੀ ਕੋਆਰਡੀਨੇਸ਼ਨ ਕਿਸ ਤਰ੍ਹਾਂ ਦੂਜੇ ਸਟੇਟ ਦੇ ਨਾਲ, ਕਿਉਂਕਿ ਟਰਾਈ ਸਿਟੀ ਦਾ ਪਾਰਟ ਹੈ ਹਰਿਆਣਾ, ਚੰਡੀਗੜ੍ਹ, ਹਿਮਾਚਲ, ਆਪਣੇ ਜ਼ਿਲ੍ਹੇ ਦਾ ਜਿਹੜਾ ਪਾਰਟ ਹੈ, ਉਹਨਾਂ ਨਾਲ ਕੋਆਰਡੀਨੇਸ਼ਨ ਕਿਸ ਤਰ੍ਹਾਂ ਦੀ? ਕਿਉਂਕਿ ਬਾਹਰ ਤੋਂ ਆ ਕੇ ਜਿਹੜੇ ਇੱਥੇ ਆ ਕੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਸਫਲਤਾ ਕਾਫੀ ਮਿਲੀ ਹੈ, ਲੇਕਿਨ ਕੋਆਰਡੀਨੇਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦਾ ਤੁਸੀਂ?
ਦੇਖੋ ਜੀ, ਅਸੀਂ ਟਾਈਮ ਟੂ ਟਾਈਮ ਜਿਹੜੀਆਂ ਮੀਟਿੰਗਸ ਪਹਿਲੇ ਵੀ ਹੁੰਦੀਆਂ ਰਹੀਆਂ ਨੇ, ਹੁਣ ਵੀ ਅੱਗੇ ਅਸੀਂ ਕੰਟੀਨਿਊਸਲੀ ਕਰਦੇ ਰਵਾਂਗੇ, ਖਾਸ ਤੌਰ ਤੇ ਯੂਟੀ ਵਾਲਿਆਂ ਨਾਲ, ਪੰਚਕੂਲੇ ਨਾਲ, ਹੋਰ ਵੀ ਜਿਹੜੇ ਨੇਬਰ ਡਿਸਟ੍ਰਿਕਟ ਹੈ ਨੇ, ਖਾਸ ਤੌਰ ਤੇ ਅੰਬਾਲਾ, ਉਹਨਾਂ ਨਾਲ ਵੀ ਜਿਹੜਾ ਸਾਡਾ ਮੀਟਿੰਗਸ ਕੰਟੀਨਿਊ ਪਹਿਲਾਂ ਹੁੰਦੀਆਂ ਰਹੀਆਂ ਨੇ, ਹੁਣ ਵੀ ਅਸੀਂ ਕਰਾਂਗੇ। ਜਿਹੜਾ ਕ੍ਰਾਈਮ ਪੇਸ਼ੇ ਦੇ ਬੰਦੇ ਹੈਗੇ ਨੇ, ਉਹ ਅਸੀਂ ਆਪਸ ਦੇ ਵਿੱਚ ਸ਼ੇਅਰ ਵੀ ਕਰਦੇ ਹਾਂ। ਤੇ ਸਾਡੇ ਪਰਚਾ ਬਾਰਾਂ ਹੁੰਦਾ ਕਿ ਜਦੋਂ ਪਰਚਾ ਕੇਸ ਰਜਿਸਟਰ ਹੋ ਜਾਂਦਾ ਹੈ ਤਾਂ ਅਸੀਂ ਉਹਨਾਂ ਦੇ ਸੰਬੰਧਿਤ ਏਰੀਏ ਨੂੰ ਭੇਜ ਦਿੰਦੇ ਹਾਂ, ਚਾਹੇ ਕਿਸੇ ਵੀ ਸਟੇਟ ਦਾ ਹੋਵੇ, ਤਾਂ ਕਿ ਉਹਨਾਂ ਦੇ ਰਿਕਾਰਡ ਦੀ ਜਿਹੜੀ ਪੂਰਤੀ ਹੋਵੇ। ਤੇ ਉਹਦੇ ਵਿੱਚ ਇਹ ਪਰਚਾ ਬਾਰਾਂ ਮੀਨ ਕਿ ਸਾਡਾ ਰਜਿਸਟਰ ਨੰਬਰ ਬਾਰਾਂ ਹੈ, ਉਹਦੇ 'ਚੋਂ ਅਸੀਂ ਰਾਈਟਿੰਗ ਦੇ ਵਿੱਚ ਲਿਖ ਕੇ ਭੇਜਣੇ ਹੁੰਦੇ ਹਾਂ ਵੀ ਇਹ ਬੰਦੇ ਨੇ ਫਲਾਣੀ ਫਲਾਣੀ ਥਾਂ 'ਤੇ ਜਿਹੜਾ ਕ੍ਰਾਈਮ ਕੀਤਾ, ਉਹਨਾਂ ਦੇ ਰਿਕਾਰਡ ਦੀ ਵੀ ਪੂਰਤੀ ਹੋਵੇ ਤੇ ਉਹਨਾਂ ਦੇ ਉੱਤੇ ਵੀ ਉਹ ਨਿਗਾਹ ਜਿਹੜੀ ਉਹ ਦੂਜੀਆਂ ਸਟੇਟਸ, ਦੂਜੇ ਡਿਸਟ੍ਰਿਕਟ ਜਿਹੜੇ ਨੇ, ਦੂਜੇ ਪੁਲਿਸ ਸਟੇਸ਼ਨ ਨੇ, ਉਹ ਜਿਹੜੀ ਨਾਲ ਨਿਗਰਾਨੀ ਰੱਖਣ। ਇਸੇ ਤਰੀਕੇ ਜਿਹੜੀ ਹੁਣ ਮੀਟਿੰਗਸ ਨੇ, ਮੈਂ ਵੀ ਚੰਡੀਗੜ੍ਹ ਦੇ ਅਫਸਰਾਂ ਨਾਲ ਮਿਲਾਂਗਾ, ਐਸਐਸਪੀ ਸਾਹਿਬ ਤਾਂ ਆਲਰੇਡੀ ਪਹਿਲਾਂ ਮਿਲਦੇ ਹੀ ਨੇ, ਤੇ ਅਸੀਂ ਜੁਆਇੰਟਲੀ ਮੀਟਿੰਗ ਵੀ ਨਾਲ ਰੱਖਾਂਗੇ ਆਪਸ ਦੇ ਵਿੱਚ ਕੋਆਰਡੀਨੇਸ਼ਨ ਬਣਾਉਣ ਲਈ। ਤੇ ਟਰਾਈ ਸਿਟੀ ਹੈ, ਟਰਾਈ ਸਿਟੀ ਦੇ ਵਿੱਚ ਜਿਹੜੀਆਂ ਮੀਟਿੰਗਾਂ ਦਾ ਸਿਲਸਿਲਾ ਇਸ ਤਰ੍ਹਾਂ ਹੀ ਜਿਹੜਾ ਕੰਟੀਨਿਊ ਚੱਲਦਾ ਰਹੇਗਾ।
ਆਰ ਡਬਲਿਊ ਨਾਲ ਜਿਹੜੀ ਮੀਟਿੰਗ ਦਾ ਸਿਲਸਿਲਾ ਸ਼ੁਰੂ ਕੀਤਾ ਸੀਗਾ ਤੁਹਾਡੇ ਟਾਈਮ, ਜਦੋਂ ਤੁਸੀਂ ਐਸਐਸਪੀ ਸੀਗੇ, ਉਦੋਂ ਵੀ ਸਰ ਕੀਤਾ ਸੀਗਾ, ਸੇਮ ਪ੍ਰੋਸੀਜਰ ਪਾਰਕ ਸਾਹਿਬ ਨੇ ਵੀ ਸ਼ੁਰੂ ਕੀਤਾ ਵਾ, ਉਸ ਨੂੰ ਕਿਵੇਂ ਅੱਗੇ ਲੈ ਕੇ ਜਾਣਾ?
ਪਾਰਕ ਸਾਹਿਬ ਨੇ ਜਿਹੜਾ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ ਜੀ, ਇਸ ਸੰਪਰਕ ਮੁਹਿੰਮ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਸਾਨੂੰ ਬੜੀ ਸਫਲਤਾ ਮਿਲੀ ਇਹਦੇ 'ਚ। ਅਸੀਂ ਮੈਂ ਹੁਣ ਬਠਿੰਡੇ ਰੇਂਜ 'ਚ ਵੀ ਉੱਥੇ ਆਪ ਵੀ ਕਰਦਾ ਰਿਹਾ ਮੀਟਿੰਗਸ, ਸਾਡੇ ਐਸਐਸਪੀ, ਸਾਡੇ ਸਾਰੇ ਅਫਸਰ ਸਾਹਿਬਾਨ ਕਰਦੇ ਰਹੇ ਨੇ। ਇਹਦੇ 'ਚ ਲੋਕਾਂ ਨੂੰ ਇੱਕ ਮੌਕਾ ਮਿਲਦਾ ਖੁੱਲ੍ਹ ਕੇ ਗੱਲ ਕਰਨ ਦਾ। ਜਿਹੜੀ ਇੱਕ ਤਕਲੀਫ ਜਿਹੜੀ ਹੁੰਦੀ ਹੈ ਕਈ ਵਾਰ ਸਾਡੇ ਤੱਕ ਕਨਵੇ ਨਹੀਂ ਹੁੰਦੀ, ਤੇ ਜਦੋਂ ਸਾਡੇ ਅਫਸਰ ਜਾਂਦੇ ਨੇ ਮੌਕੇ ਤੇ, ਡੀਐਸਪੀ ਪੱਧਰ ਦਾ, ਐਸਪੀ ਪੱਧਰ ਦਾ, ਐਸਐਸਪੀ ਚਲੇ ਗਏ, ਮੈਂ ਚਲਾ ਗਿਆ, ਤਾਂ ਲੋਕ ਖੁੱਲ੍ਹ ਕੇ ਜਿਹੜੀ ਆਪਣੇ ਵਿਚਾਰ ਦੱਸ ਸਕਦੇ ਆ, ਨਾਲ ਸਾਨੂੰ ਸੁਜੈਸ਼ਨ ਦਿੰਦੇ ਆ ਵੀ ਇਸ ਏਰੀਏ ਦੇ ਵਿੱਚ ਕੀ ਹੋਣਾ ਚਾਹੀਦਾ, ਕਿਸ ਤਰ੍ਹਾਂ ਦੀ ਪੈਟਰੋਲਿੰਗ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਕ੍ਰਾਈਮ ਨੂੰ ਕੰਟਰੋਲ ਕਰਨਾ ਹੈ, ਤੇ ਅਲੱਗ-ਅਲੱਗ ਸੁਜੈਸ਼ਨਸ ਦਿੰਦੇ ਨੇ। ਕਈ ਲੋਕ ਤਾਂ ਸਾਡੇ ਨਾਲ ਸੀਕ੍ਰੇਟਲੀ ਵੀ ਗੱਲਾਂ ਕਰਦੇ ਆ, ਜਿਨ੍ਹਾਂ ਨੂੰ ਅਸੀਂ ਸੀਕ੍ਰੇਟ ਰੱਖਦੇ ਹਾਂ। ਖਾਸ ਤੌਰ ਤੇ ਆਪਣੇ ਡਰੱਗਸ ਬਾਰੇ ਵੀ ਬੜੀ ਇਨਫੋਰਮੇਸ਼ਨ ਸਾਨੂੰ ਮਿਲਦੀ ਹੈ ਇਹਦੇ 'ਚ। ਹੋਰ ਦੱਸੋ ਜੀ।
ਉਹ ਤੁਸੀਂ ਅਪੀਲ ਕਰ ਦਿਓ ਲਾਸਟ 'ਚ।
ਮੇਰੀ ਅਪੀਲ ਤਾਂ ਇਹੋ ਹੀ ਹੈ ਪਬਲਿਕ ਨੂੰ, ਅਸੀਂ ਤੁਹਾਡੇ ਹਾਂ, ਤੁਸੀਂ ਸਾਡੇ ਹੋ। ਪੁਲਿਸ ਦੀ ਮਦਦ ਕਰੋ, ਪੁਲਿਸ ਤੁਹਾਡੀ ਮਦਦ ਕਰੇਗੀ। ਤੁਹਾਡੇ ਦੋਸਤਾਂ ਅੱਗੇ ਆ ਕੇ ਇਨਫੋਰਮੇਸ਼ਨ ਦਿਓ, ਆਪਾਂ ਮਾੜੇ ਅਨਸਰਾਂ ਤੇ ਪੂਰਾ ਜਿਹੜਾ ਸ਼ਿਕੰਜਾ ਕੱਸ ਸਕੀਏ, ਤੇ ਤੁਹਾਡੇ ਸਹਿਯੋਗ ਦੀ ਸਾਨੂੰ ਸਭ ਤੋਂ ਵੱਧ ਜ਼ਰੂਰਤ ਹੈ ਜਿਹੜੀ। ਦੇਖੋ ਜੀ, ਅੱਜ ਹੀ ਅਸੀਂ ਪਹਿਲਾਂ ਇੱਥੇ ਡਿਸਕਸ ਕੀਤਾ ਕਿ ਸਾਡੇ ਡਿਸਟ੍ਰਿਕਟ ਦੀ ਸੈਂਕਸ਼ਨ ਪੋਸਟ ਕਿੰਨੀ ਹੈ ਤੇ ਸਾਡੀਆਂ ਅਟੈਚਮੈਂਟਸ ਕਿੰਨੀਆਂ ਨੇ ਬਾਹਰ, ਸਾਨੂੰ ਲਾਅ ਐਂਡ ਆਰਡਰ ਤੋਂ ਕਿੰਨੀ ਫੋਰਸ ਮਿਲੀ ਹੋਈ ਹੈ ਇਹਨੂੰ ਚਲਾਉਣ ਲਈ। ਇਸ ਤੋਂ ਸਿਵਾਏ ਮੈਂ ਅੱਜ ਮਾਨਯੋਗ ਡੀਜੀਪੀ ਸਾਹਿਬ ਨੂੰ ਹੋਰ ਰਿਕੁਐਸਟ ਕਰਕੇ ਆਇਆ, ਸਾਡੀ ਦੋ ਸੌ ਪੋਸਟ ਜਿਹੜੀ ਉਹ ਸੈਂਕਸ਼ਨ ਹੋਰ ਹੋ ਰਹੀ ਹੈ ਇਸ ਮੋਹਾਲੀ ਡਿਸਟ੍ਰਿਕਟ the, but ਉਹਨਾਂ ਨੇ ਨਾਲ ਇਹ ਵੀ ਛੋਟੀ ਦਿੱਤੀ ਕਿ ਇਸ ਤੋਂ ਸਿਵਾਏ ਤੁਹਾਨੂੰ ਅਸੀਂ ਹੋਰ ਵੀ ਫੋਰਸ ਦੇਵਾਂਗੇ। ਆਲਰੇਡੀ ਪਹਿਲਾਂ ਡਿਮਾਂਡ ਜਿਹੜੀ ਐਸਐਸਪੀ ਸਾਹਿਬ ਨੇ ਭੇਜੀ ਹੋਈ ਹੈ।